ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਸਾਂਝੀ ਕਰਦੇ ਪਏ ਹਾਂ, ਜਿੱਥੇ ਤੁਹਾਨੂੰ ਦੱਸੀ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪਾਸੋਂ ਨਸ਼ੇ ਤੇ ਠੱਲ ਪਾਉਣ ਦੇ ਉੱਪਰ ਕਈ ਉਪਰਾਲੇ ਕੀਤੇ ਜਾ ਰਹੇ ਆ। ਉੱਥੇ ਤੁਹਾਨੂੰ ਦੱਸਾਂਗੇ ਕਿ ਨਸ਼ੇੜੀ ਪੁੱਤਾਂ ਪਾਸੋਂ ਜਿਹੜਾ ਕਿ ਆਪਣੀ ਮਾਂ ਨੂੰ ਜਿਹੜਾ ਤੰਗ ਕਰਦਾ, ਤੰਗ ਪਰੇਸ਼ਾਨ ਕਰਦਾ ਸੀ, ਪੈਸਿਆਂ ਦੀ ਮੰਗ ਕਰਦਾ ਸੀ, ਪਰ ਨਹੀਂ ਤਾਂ ਮਾਂ ਨੂੰ ਮਾਰਨ ਦੀ ਧਮਕੀਆਂ ਵੀ ਦਿੰਦਾ ਸੀ। ਪਰ ਜਿੱਥੇ ਅੱਜ ਉਸ ਮਾਂ ਨੇ ਜਿਹੜਾ ਉਸ ਆਪਣੇ ਨਸ਼ੇੜੀ ਪੁੱਤ ਕੋਲੋਂ ਦੁਖੀ ਹੋ ਕੇ ਜਿਹੜਾ ਅੱਜ ਇੱਕ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਪਰ ਜਿੱਥੇ ਉਹ ਨਸ਼ੇੜੀ ਪੁੱਤ ਨੂੰ ਪੁਲਿਸ ਪੁਲਿਸ ਨੇ ਮੌਕੇ ਤੇ ਹੀ ਕਾਬੂ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਚਲੋ ਗੱਲਬਾਤ ਕਰਦੇ ਹਾਂ ਮ੍ਰਿਤਕ ਦੇ ਪਤੀ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ ਦਸ ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ ਦੋ ਦੋ ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹਾਂ, ਹੁਣ ਬਸ ਕੱਲ੍ਹ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ ਪੰਜ ਸੌ ਦੇ, ਮੈਨੂੰ ਹਜ਼ਾਰ ਦੇ, ਸਵੇਰੇ ਲੈ ਗਿਆ, ਸ਼ਾਮੀ ਪਰਸੋਂ ਲੈ ਗਿਆ।
ਹੁਣ ਕੀ ਹੋਇਆ?
ਕਮਾ ਕੇ ਨਹੀਂ ਮੇਰੇ ਕੋਲ ਨਹੀਂ, ਕਹਿੰਦਾ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ ਰੋਜ਼ ਰੋਜ਼ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ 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 ਨਹੀਂ ਜੀ ਜੀਣਾ ਬਸ ਤੈਨੂੰ ਦੇਖ ਕੇ। ਸਿੱਧੀ ਗੱਲ।
ਫਿਰ ਕੀ ਕੀਤਾ ਉਹਨਾਂ ਵੱਲੋਂ? ਜ਼ਹਿਰੀਲੀ ਚੀਜ਼ ਖਾ ਲਈ ਗਈ?
ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਦੱਸ ਵੱਢਣ ਲੱਗਾ, ਮੈਂ ਕਰਨ ਲੱਗਾ ਜੀ। ਉਹਨੇ ਕਹਿੰਦਾ ਤੂੰ ਉਹਨੇ ਉਹਨੇ ਉਹ- ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢ ਕੇ ਖਾ ਗਈ ਬਸ।
ਉਹਨੇ ਕੀ ਛੁਰੀ ਮਾਰਨੀ, ਉਹਨੇ ਪਹਿਲਾਂ ਆਪਣਾ ਹੀ ਕੰਮ।
ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਤੇ ਉਹ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਮੈਂ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਆਪਣੇ ਪੇਟ ਪਾਲ ਲੈ ਕਮ ਸੇ ਕਮ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ,
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ ਦਿੱਤਾ ਸਾਡਾ, ਉਹ ਸਾਡੇ ਸਾਥ ਹੈ।
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ, ਸਵੇਰ ਤੋਂ ਉੱਥੇ ਦੇ ਉਹਨੇ ਕਾਰਵਾਈ ਕੀਤੀ ਹੈ।
ਸਵੇਰ ਦੇ ਦੌੜੇ ਸਾਡੇ ਨਾਲ।
ਤੇ ਉੱਥੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹਦੇ ਕੋਲ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ ਨੇ?
ਹਾਂਜੀ, ਪੁਲਿਸ ਅਦਾਲਤ ਕਰਾਇਆ।
ਜਾਂ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ ਕੀਤਾ ਸਰ।
ਅਰੈਸਟ ਹੈ ਜੀ।